ਇੱਕ ਵਾਰ ਬਈ ਆਪਾਂ ਦੁਬਾਰਾ live ਆਇਆ ਤੇ ਆਪਣੇ ਵੀਰ ਹੈ kuldeep singh malerkotla ਤੋਂ ਤੇ ਆਪਣੇ ਯੂਨੀਅਨ ਦੇ ਮੋਢੀ ਨੇ। ਤੇ ਹੁਣ ਬਈ ਆਪਾਂ ਨੂੰ ਉਹਨਾਂ ਦੇ ਮੂੰਹੋਂ ਆਪਾਂ ਬਈ ਤੁਹਾਨੂੰ ਸਾਰੀ ਗੱਲਬਾਤ ਹੈ ਜਿਹੜੀ ਉਹ ਸੁਣਾਉਂਦੇ ਆ ਵੀ ਅੰਦਰ ਜਿਹੜੀ meeting ਦੇ ਵਿੱਚ ਕੀ ਕੀ ਗੱਲਾਂ ਹੋਈਆਂ ਤੇ ਕੀ ਕੀ ਫੈਸਲੇ ਹੋਏ। ਤੇ ਇਹ ਨੇ ਬਈ ਆਪਣੇ ਕੁਲਦੀਪ ਸਿੰਘ ਜੀ ਵੀਰ, ਹਨਾ।
ਪਹਿਲਾਂ ਤਾਂ ਵੀਰੇ ਸਾਰੇ ਸਾਥੀਆਂ ਦਾ ਧੰਨਵਾਦ ਆ ਨਾ ਜਿਹੜੇ ਉਰੇ meeting ਲਈ ਪਹੁੰਚੇ ਨੇ, ਬਰਨਾਲੇ ਤੋਂ, ਬਠਿੰਡੇ ਤੋਂ, ਮਾਨਸੇ ਤੋਂ, ਕੋਟਕਪੁਰੇ ਤੋਂ, ਸੰਗਰੂਰ ਤੋਂ, ਪਟਿਆਲਾ, ਮਲੇਰਕੋਟਲਾ, ਕਾਫੀ ਏਰੀਆ ਉਰੇ ਆਪਣੇ ਕੋਲ ਅੱਜ ਪਹੁੰਚਿਆ ਹੋਇਆ। ਤੇ ਅੰਦਰ ਅੱਜ meeting ਕੀਤੀ ਆ 15-9-2025 ਨੂੰ। ਤੇ ਪਹਿਲਾਂ ਤਾਂ ਇੱਕ ਜਿਹੜੀ ਉਹ ਲੈਟਰ ਆ ਰਹੀ ਸੀ, ਨੋਟੀਫਿਕੇਸ਼ਨ ਆਇਆ ਸੀਗਾ ਵੀ 16 10 10 ਅਕਤੂਬਰ, ਮਤਲਬ 16 ਅਕਤੂਬਰ 2025 ਦਾ ਮਤਲਬ ਵੀ ਡੇਟ ਦਿੱਤੀ ਗਈ ਆ। ਉਹ ਡੇਟ ਬਾਈ ਗਲਤ ਆ, ਉਹ 16 ਸਤੰਬਰ ਆ, 16/9/2025 ਆ। ਤੇ ਜਿਹੜੇ ਹੈਂਡੀਕੈਪ ਕੈਟਾਗਰੀ ਦੇ ਵੀਰ ਨੇ ਆਪਣੇ ਸਾਥੀ ਨੇ ਤੇ ਜਿਹੜੇ ਗੈਰ ਹਾਜ਼ਰ ਰਹੇ ਸਾਥੀ ਨੇ ਨਾ, ਉਹ ਜਲਦੀ ਤੋਂ ਜਲਦੀ ਕੱਲ੍ਹ ਤੱਕ ਆਪਣੀ ਵੈਰੀਫਿਕੇਸ਼ਨ ਕਰਾਉਣ। ਜਿਹੜੇ PWD ਵਾਲੇ ਨੇ ਉਹਨਾਂ ਨੂੰ ਵੀ CMO ਦਫ਼ਤਰ, ਜਿੰਨੇ ਵੀ ਆਲ ਓਵਰ ਪੰਜਾਬ ਦੇ ਆਪਣੇ CMO ਦਫ਼ਤਰ ਨੇ, ਮੈਡੀਕਲ ਹਸਪੀਟਲ ਨੇ, ਉਹਨਾਂ ਨੂੰ ਮੇਲ ਕਰਵਾ ਦਿੱਤੀ ਬੋਰਡ ਵੱਲੋਂ। ਉਹ ਵੀ ਮਤਲਬ ਆਪਣੇ 2-4 ਦਿਨ ਦੇ ਵਿੱਚ ਸਾਰਾ ਕੁਝ ਮੈਡੀਕਲ ਜੋ ਵੈਰੀਫਾਈ ਕਰਾਉਣਾ ਸਰਟੀਫਿਕੇਟ ਉਹ ਕਰਵਾ ਕੇ ਆਪਣਾ 18-20 ਤਰੀਕ ਤੱਕ ਜਿੱਥੇ ਜਿੱਥੇ ਉਹਨਾਂ ਨੂੰ ਸਟੇਸ਼ਨ ਮਿਲਿਆ ਉੱਥੇ ਉੱਥੇ ਤੱਕ ਜਾ ਕੇ ਸਬਮਿਟ ਕਰਵਾ ਕੇ ਆਪਣਾ ਵੈਰੀਫਿਕੇਸ਼ਨ ਕਲੀਅਰ ਕਰਵਾਉਣ। ਤੇ ਆਪਣਾ ਮੈਡੀਕਲ ਵੀ ਇਸ ਮਹੀਨੇ ਵਿੱਚ ਹੋ ਜਾਊਗਾ ਤੇ ਆਪਣੀਆਂ 10 ਤੋਂ 12 ਤਰੀਕ ਤੱਕ, ਅਕਤੂਬਰ ਤੱਕ ਮਹੀਨੇ ਵਿੱਚ 10 ਤੋਂ 12 ਤਰੀਕ ਤੱਕ ਆਪਣੀਆਂ ਸਾਰਿਆਂ ਦੀਆਂ ਜੁਆਇਨਿੰਗਾਂ ਹੋ ਜਾਣਗੀਆਂ। ਠੀਕ ਹੈ ਜੀ, ਸਾਰੀ ਗੱਲ ਆਪਾਂ ਨੇ। ਇੱਕ ਹੋਰ ਗੱਲ ਆ ਵੀਰੇ, ਆਪਾਂ ਜ਼ਿਲ੍ਹਾ ਪ੍ਰਧਾਨ ਬਣਾਏ ਨੇ ਮੁੰਡੇ, 4-5 ਜ਼ਿਲ੍ਹਾ ਦੇ ਜਿਹੜੇ ਮੁੰਡੇ ਆਪਣੇ ਆਏ ਨੇ, ਤੁਸੀਂ ਉਹਨਾਂ ਦੇ ਨਾਮ ਆਪਾਂ ਹੌਲੀ ਹੌਲੀ ਤੁਹਾਨੂੰ WhatsApp ਗਰੁੱਪਾਂ ਵਿੱਚ ਭੇਜਾਂਗੇ। ਜਿਹੜੇ ਜਿਹੜੇ ਜ਼ਿਲ੍ਹੇ ਤੋਂ ਬੰਦੇ ਮਤਲਬ ਉਹਨਾਂ ਨੂੰ ਜਾਣਦੇ ਨੇ ਜਾਂ ਆਪਾਂ ਮੋਬਾਈਲ ਨੰਬਰ ਵੀ ਪਾਵਾਂਗੇ, ਉਹ ਬੰਦੇ ਉਹਨਾਂ ਨਾਲ ਕੰਟੈਕਟ ਕਰਨ, ਜ਼ਿਲ੍ਹੇ ਵਾਈਜ਼ ਐਡ ਹੋਈ ਜਾਣ। ਤੇ ਸੂਬਾ ਕਮੇਟੀ ਵੀ ਆਪਾਂ ਅੱਗੇ ਚੋਣ ਕਰਾਂਗੇ, ਜਦ ਆਪਾਂ 23 ਜ਼ਿਲ੍ਹਿਆਂ ਦੇ ਜ਼ਿਲ੍ਹਾ ਪ੍ਰਧਾਨ ਚੁਣ ਲਏ ਆਪਾਂ, ਫਿਰ ਉਹੀ 23 ਜ਼ਿਲ੍ਹਿਆਂ ਦੇ ਜ਼ਿਲ੍ਹਾ ਪ੍ਰਧਾਨਾਂ ਦੇ ਵਿੱਚੋਂ ਇੱਕ ਸੂਬਾ ਕਮੇਟੀ ਦੀ ਚੋਣ ਕੀਤੀ ਜਾਊਗੀ ਤੇ ਉਹ ਫਿਰ ਆਪਾਂ ਫਾਈਨਲ ਹੋਊਗੀ ਆਪਣੀ 2600 ਯੂਨੀਅਨ ਜਿਹੜੀ ਬਣੂਗੀ 2600 ਕੈਂਡੀਡੇਟ ਦੀ, ਉਹ ਉਹੀ 23 ਜ਼ਿਲ੍ਹਾ ਪ੍ਰਧਾਨ ਚੁਣਨਗੇ।
ਜੁਆਇਨਿੰਗ ਤੋਂ ਬਾਅਦ।
ਠੀਕ ਹੈ ਜੀ, ਕੋਈ ਇੱਕ ਜ਼ਿਲ੍ਹੇ ਤੋਂ ਬੰਦਾ ਨਹੀਂ ਲਿਆ ਜਾਊਗਾ, ਮਤਲਬ ਵੀ ਇੱਕ ਜ਼ਿਲ੍ਹੇ ਦੀ ਸਾਰੇ ਬੰਦੇ ਹੋਣ, ਹਰੇਕ ਜ਼ਿਲ੍ਹੇ ਦਾ ਇੱਕ ਬੰਦਾ ਤਾਂ ਪੱਕਾ ਹੀ ਹੋਊਗਾ। ਠੀਕ ਹੈ ਜੀ, ਇਹ ਫਾਈਨਲ ਆ ਜੀ।
ਤੇ ਕੋਈ ਵੀ ਬੰਦਾ ਜਿਹੜਾ ਕੋਈ ਵੀ ਬੰਦਾ ਵੀ ਜਿਹੜਾ ਮੰਨ ਲਾ ਜਿਹੜਾ ਇਸ ਅਪ੍ਰੈਂਟਿਸਸ਼ਿਪ ਦੇ ਵਿੱਚ ਹੈ ਨਹੀਂ ਬਈ, ਇੱਕ ਉਹ ਬੋਲ ਦੋ ਨਾ
ਹਾਂ, ਜਿਹੜਾ ਜਿਹਨੇ ਪੇਪਰ ਪਾਸ ਨਹੀਂ ਕੀਤਾ ਅਪ੍ਰੈਂਟਿਸਸ਼ਿਪ ਦਾ, ਜਿਹੜਾ ਮੈਰਿਟ ਵਿੱਚ ਨਹੀਂ ਆਇਆ, ਉਹ ਬੰਦਾ ਇਸ ਯੂਨੀਅਨ ਦੇ ਵਿੱਚ, ਇਸ ਕਮੇਟੀ ਦੇ ਵਿੱਚ ਦਾਅਵੇਦਾਰ ਨਹੀਂ ਹੈਗਾ ਮੈਂਬਰ ਬਣਨ ਦਾ।
ਮੈਂਬਰ।
ਇਹ ਅਸੀਂ ਅੰਦਰ ਵੀ ਗੱਲ ਕੀਤੀ ਆ, ਉਹਨਾਂ ਨੇ ਵੀ ਇਹ ਗੱਲ ਕਹੀ ਆ, ਕਿਉਂਕਿ ਦੇਖੋ ਆਪਣੇ ਮੋਬਾਈਲ ਨੰਬਰ ਜਾਂਦੇ ਨੇ ਅੰਦਰ, ਆਪਣੀ ਐਂਟਰੀ ਹੁੰਦੀ ਆ, ਆਧਾਰ ਕਾਰਡ ਲੱਗਦੇ ਨੇ, ਉਹਨਾਂ ਨੂੰ ਵੈਰੀਫਾਈ ਕਰਦੇ ਨੇ ਉਹ ਵੀ ਕਿਹੜੇ ਬੰਦੇ meeting ਕਰਨ ਆਏ ਨੇ, ਕੀ ਇਹਨਾਂ ਦਾ ਕਿਹੜੇ ਮੁੱਦੇ ਤੇ ਕਰਨ ਆਏ ਨੇ, ਕੀ ਇਹ ਐਲੀਜੀਬਲ ਹੈਗੇ ਨੇ ਪੇਪਰ ਦੇ ਵਿੱਚ ਜਿਹੜੇ ਜਿਹੜੇ ਸੰਬੰਧ ਵਿੱਚ meeting ਕਰਨ ਆਏ ਨੇ। ਤੇ ਉੱਥੇ ਨੈਗਲੈਕਟ ਹੋ ਜਾਊਗਾ ਉਹ ਬੰਦਾ ਤੇ ਉਹਨੂੰ ਉਹ ਸੰਮਨ ਵੀ ਭੇਜਣਗੇ ਵੀ ਤੂੰ ਐਵੇਂ ਕੋਈ ਫਰਾਡ ਕਰਦਾ ਫਿਰ ਰਿਹਾ। ਆਪਣੇ ਵਾਲਾ ਵੀ ਬੰਦਾ ਉਹ ਫਰਾਡ ਕਰ ਸਕਦਾ ਵੀਰੇ ਕੱਲ੍ਹ ਨੂੰ, ਕਿਉਂਕਿ ਆਪਣੀਆਂ ਮੰਗਾਂ ਜਿਹੜੇ ਬੰਦੇ ਸਿਲੈਕਟਡ ਨੇ ਉਹੀ ਆਪਣੀਆਂ ਮੰਗਾਂ ਅੱਗੇ ਰੱਖਣਗੇ, ਨਾ ਕਿ ਮਤਲਬ ਜਿਹੜਾ ਫੇਲ ਹੋ ਗਿਆ, ਜਿਹੜਾ ਪਾਸ ਨਹੀਂ ਹੋਇਆ, ਮੈਰਿਟ 'ਚ ਨਹੀਂ ਆਇਆ, ਉਹ ਮੰਗਾਂ ਕਿਵੇਂ ਰੱਖ ਲੂਗਾ।
ਹਾਂ, ਜੋ ਵੀ ਆਪਣਾ ਮੰਨ ਲਾ ਯੂਨੀਅਨ ਦਾ ਇੱਕ ਰਜਿਸਟ੍ਰੇਸ਼ਨ ਦਾ ਵੀ ਬੋਲ ਦੋ ਬਈ, ਯੂਨੀਅਨ ਦਾ ਵੀ ਉਹ ਵੀ ਕਰਵਾਵਾਂਗੇ ਆਪਾਂ।
ਹਾਂ, ਆਪਾਂ ਵੀਰੇ ਹੁਣ ਜਦ ਆਪਣੇ 23 ਜ਼ਿਲ੍ਹਿਆਂ ਤੋਂ ਬੰਦੇ ਐਡ ਹੋ ਗਏ ਤਾਂ ਆਪਾਂ ਵੀਰੇ ਆਪਣੀ ਜਿਹੜੀ ਯੂਨੀਅਨ ਆ ਉਹ ਰਜਿਸਟਰਡ ਕਰਵਾਵਾਂਗੇ, ਬਕਾਇਦਾ ਯੂਨੀਅਨ ਦਾ ਖਾਤਾ ਖੁਲਾਵਾਂਗੇ, ਸਾਰਾ ਕੁਝ ਓਪਨ ਕਰਾਂਗੇ।
ਤੇ
ਤੇ ਆਪਾਂ ਹਜੇ ਤੱਕ ਕਿਸੇ ਵੱਲੋਂ ਕਿਸੇ ਵੀ ਬੰਦੇ ਵੱਲੋਂ ਜੇ ਡਿਮਾਂਡ ਕੀਤੀ ਜਾਂਦੀ ਆ ਫੰਡ ਦੀ, ਤਾਂ ਵੀਰੇ ਕਿਸੇ ਨੂੰ ਫੰਡ ਨਹੀਂ ਦੇਣਾ ਹੈਗਾ ਕਿਸੇ ਵੀ ਚੀਜ਼ ਲਈ, ਹਨਾ ਜੀ, ਜਿੰਨਾ ਚਿਰ ਆਪਾਂ ਕਮੇਟੀ ਦੀ ਪੂਰੀ ਪ੍ਰੋਪਰ ਚੋਣ ਨਹੀਂ ਕਰਦੇ ਹੈਗੇ।
ਹਾਂਜੀ, ਜਿੰਨਾ ਚਿਰ ਸੂਬਾ ਪ੍ਰਧਾਨ ਆ ਜਿਹੜਾ ਚੁਣਿਆ ਨਹੀਂ ਜਾਂਦਾ।
ਬਾਕੀ ਆਪਣੇ ਢਿੱਲੋਂ ਸਾਹਿਬ ਨੇ ਇੱਕ ਗੱਲ ਕਹੀ ਸੀ ਵੀ ਜਿਹੜੀ ਚੀਜ਼ ਲਈ ਮੈਨੂੰ ਕੋਈ ਮਤਲਬ ਕੋਈ ਫਾਇਦਾ ਨਹੀਂ ਹੈਗਾ, ਮੈਂ ਉਹ ਲੈਣ ਨਹੀਂ ਜਾਂਦਾ ਹੈਗਾ। ਤੇ ਫਿਰ ਉਹ ਬੰਦੇ ਕਿਉਂ ਮਤਲਬ ਉਹ ਚੀਜ਼ ਲਈ ਮਤਲਬ ਵਾਰ-ਵਾਰ ਕੰਪੈਲ ਕਰ ਰਹੇ ਨੇ, ਫੋਰਸ ਕਰ ਰਹੇ ਨੇ, ਜਦੋਂ ਨੰਬਰ ਹੀ ਨਹੀਂ ਹੈਗਾ ਉਹਨਾਂ ਦਾ।
ਹਾਂ ਬਈ, ਜਦੋਂ ਨੰਬਰ ਹੀ ਨਹੀਂ ਉਹਨਾਂ ਦਾ, ਹਨਾ। ਤੇ
ਬਾਕੀ ਇੱਕ ਗੱਲ ਹੋਰ ਆ ਵੀਰੇ, ਜੇ ਕੋਈ ਮੰਨ ਲਓ ਪ੍ਰਧਾਨ ਆਪਾਂ ਚੁਣਦੇ ਆ ਹਨਾ, ਜੇ ਉਹ ਇਹ ਗੱਲ ਕਹਿੰਦਾ ਗਾ ਯਾਰ ਮੈਂ ਤੁਹਾਨੂੰ ਪੋਸਟਾਂ ਕਢਾ ਕੇ ਦਿੱਤੇ ਨੇ, ਇਕੱਲਾ ਬੰਦਾ ਨਹੀਂ ਕੁਝ ਕਰ ਸਕਦਾ।
ਹਾਂ ਬਈ, ਇਹ ਸਾਰਾ
ਜਿੰਨਾ ਟਾਈਮ ਆਪਾਂ ਸਾਰੇ ਜੁੜਦੇ ਆਂਗੇ ਤਾਂ ਆਪਾਂ ਇਹ ਮਹਿਕਮਾ ਆਪਣੇ ਗੱਲ ਮੰਨਦਾ, ਇਕੱਲੇ ਨੂੰ ਮਹਿਕਮਾ ਚੱਕ ਕੇ ਪਰਾਂ ਕਰ ਦਿੰਦਾ ਗਾ।
ਅੱਜ ਦਾ ਵੀ ਬਈ ਜਿਹੜਾ ਆਪਾਂ ਮੰਗ ਪੱਤਰ ਇਹ ਦਿੱਤਾ, ਉਹ ਇਕੱਲੇ ਬੰਦਿਆਂ ਨੇ ਨਹੀਂ ਦਿੱਤਾ। ਆਪਾਂ ਘੱਟੋ ਘੱਟ 8-9 ਜਾਣੇ ਤਾਂ ਬਈ ਅਸੀਂ ਅੰਦਰ ਗਏ ਸੀ। ਤੇ ਬਾਕੀ ਬਈ ਤੁਸੀਂ ਆਹ ਦੇਖ ਸਕਦੇ ਹੋ, ਹਜੇ ਬਹੁਤ ਬੰਦੇ ਚਲੇ ਗਏ ਜਿਹੜੇ ਦੂਰੋਂ ਆਏ ਸੀਗੇ। ਤੇ ਆਹ ਦੇਖੋ ਬਈ ਆਲੇ ਦੁਆਲੇ ਹਨਾ, ਘੱਟੋ ਘੱਟ ਵੀ ਉਰੇ ਲਗਭਗ ਆਪਾਂ ਅੱਜ 70-75 ਜਾਣੇ ਇਕੱਠੇ ਹੋਏ ਆ। ਤੇ ਸਾਰਿਆਂ ਦੀ ਸਹਿਮਤੀ ਨਾਲ ਜੋ ਜੋ ਮੰਗਾਂ ਸੀ ਜਿਹਦੀਆਂ ਜਿਹਦੀਆਂ ਵੀ ਬਈ, ਉਹਨਾਂ ਦੇ ਮੁਤਾਬਕ ਹੀ ਆਪਾਂ ਜਿਹੜਾ ਉੱਤੇ ਮੰਗ ਪੱਤਰ ਸੌਂਪ ਕੇ ਆਇਆਂਗੇ ਹਨਾ। ਤੇ ਹਾਂ, ਐਟ ਏ ਟਾਈਮ ਬਈ ਸਾਰੀਆਂ ਮੰਗਾਂ ਦਾ ਆਪਾਂ ਨੇ ਲਗਭਗ ਹੱਲ ਕਰਵਾਇਆ ਹੈਗਾ।
ਤੇ ਆਪਣਾ ਹੱਲ ਵੀ ਹੋਇਆ, ਉਹ ਐਟ ਏ ਟਾਈਮ ਹੱਲ ਕਰਵਾਇਆ ਆਪਾਂ ਨੇ। ਤੇ ਜੁਆਇਨਿੰਗ ਦਾ ਵੀ ਇਹ ਆ ਜੀ, ਆਪਣੀ ਅਕਤੂਬਰ ਦੇ ਪਹਿਲੇ ਜਾਂ ਦੂਜੇ ਹਫ਼ਤੇ ਆਪਣੀਆਂ 10-12 ਤਰੀਕ ਤੱਕ ਆਪਣੀਆਂ ਜੁਆਇਨਿੰਗ 100% ਹੋਣਗੀਆਂ ਹੀ ਹੋਣਗੀਆਂ।
ਤੇ ਕੱਲ ਨੂੰ ਕਹਦੇ ਕਿ ਜਿਹਦਾ
ਬਾਕੀ ਬਾਈ ਕੱਲ ਸਾਰਿਆਂ ਨੂੰ ਰਿਕੁਐਸਟ ਆ, ਜਿਨ੍ਹਾਂ ਦੀ ਜਿਹੜੇ ਬੰਦੇ ਐਬਸੈਂਟ ਰਹੇ ਨੇ, ਗੈਰ ਹਾਜ਼ਰ ਰਹੇ ਨੇ ਜਾਂ PWD ਵਾਲੇ ਵੀਰ ਨੇ, ਕੈਂਡੀਡੇਟ ਨੇ, ਉਹ ਆਪਣਾ ਜਲਦੀ ਤੋਂ ਜਲਦੀ ਮਤਲਬ ਕਲੀਅਰ ਕਰਵਾਉਣ।
ਹਾਂ, ਅਫੀਸ਼ੀਅਲੀ ਵੀ
ਆਫੀਸ਼ੀਅਲੀ ਵੀ ਮਤਲਬ ਇਹ ਅਨਾਉਂਸ ਹੋ ਚੁੱਕਿਆ ਵੈਬਸਾਈਟ ਤੇ PSPCL ਦੇ, ਤੇ ਗਰੁੱਪਾਂ 'ਚ ਵੀ ਅਸੀਂ ਸ਼ੇਅਰ ਕਰਾਂਗੇ।
ਗਰੁੱਪਾਂ 'ਚ ਵੀ ਪਤਾ।
ਤੇ ਪਲੀਜ਼ ਵੀਰੇ ਜਲਦੀ ਜਲਦੀ ਆਪਣਾ ਜੋ ਰਹਿੰਦਾ ਕਾਰਜ ਆ ਉਹ ਕਰਾਓ, ਆਪਦਾ ਵੈਰੀਫਿਕੇਸ਼ਨ ਕਰਾਓ, ਤਾਂ ਜੋ ਆਪਾਂ ਜਲਦੀ ਜਲਦੀ ਮਤਲਬ ਇਕੱਠੇ ਭਰਤੀ ਲੈਂਦੇ ਹੋਈਏ। ਸਾਨੂੰ ਇਹ ਨਾ ਹੋਵੇ ਵੀ ਮਤਲਬ ਸਾਨੂੰ ਜਿਹੜਾ 2300 ਬੰਦਾ ਹੈਗਾ ਉਹ ਪਹਿਲਾਂ ਜੁਆਇਨ ਕਰੇ ਤੇ ਤੁਸੀਂ 300 ਬੰਦਾ ਜਿਹੜਾ ਵਾਪਸ ਪਿੱਛੇ ਰਹਿ ਗਿਆ ਉਹ 1.5 ਮਹੀਨੇ ਬਾਅਦ ਜਾਂ ਮਹੀਨੇ ਬਾਅਦ ਜੁਆਇਨ ਕਰੇ। ਅਸੀਂ ਚਾਹੁੰਦੇ ਹਾਂ ਵੀ ਸਾਰੇ ਇਕੱਠੇ ਜੁਆਇਨ ਕਰ ਜੇ 10-12 ਤਰੀਕ ਤੱਕ, ਠੀਕ ਹੈ ਜੀ। ਜੇ ਇਹ ਤੁਹਾਡੀ ਹਿੰਮਤ ਆ, ਹੁਣ ਤੁਸੀਂ ਕਿੰਨੀ ਜਲਦੀ ਜਿਹੜੇ ਐਬਸੈਂਟ ਰਹਿ ਰਹੇ ਨੇ ਬੰਦੇ, ਉਹ ਕਿੰਨੀ ਜਲਦੀ ਮਤਲਬ ਅੱਗੇ ਹਿੰਮਤ ਕਰਕੇ ਆਪਦੇ ਵੈਰੀਫਿਕੇਸ਼ਨ ਕਲੀਅਰ ਕਰਵਾ ਰਹੇ ਨੇ। ਧੰਨਵਾਦ ਜੀ।
ਬਾਕੀ ਆਪਦੀ ਮੇਲ ਵਗੈਰਾ ਚੈੱਕ ਕਰਦੇ ਰਹੋ, ਕਿਉਂਕਿ ਮੇਲ ਹੀ ਭੇਜਣਗੇ ਉਹ।
ਠੀਕ ਹੈ।
ਸੋ ਬਈ ਜਿਵੇਂ ਕੁਲਦੀਪ ਵੀਰ ਨੇ ਆਪਾਂ ਨੂੰ ਕਿਹਾ ਵੀ ਕਿਸੇ ਵੀ ਬਾਈ ਨੂੰ ਹਾਲ ਦੀ ਘੜੀ ਵਿੱਚ ਤੁਹਾਨੂੰ ਕੋਈ ਪੈਸਾ ਜਾਂ ਕੁਝ ਵੀ ਕੋਈ ਮੰਗਦਾ ਤੁਹਾਡੇ ਤੋਂ, ਪਾਉਣ ਦੀ ਲੋੜ ਨਹੀਂ। ਕੋਈ ਆਪਣਾ ਹਜੇ ਕੋਈ ਪ੍ਰਧਾਨ ਨਹੀਂ, ਕੋਈ ਕੁਛ ਨਹੀਂ ਬਈ। ਸਿਰਫ ਆਪਾਂ ਬਈ ਜ਼ਿਲ੍ਹਿਆਂ ਦੇ ਵਿੱਚ ਅੱਡ ਅੱਡ ਗਰੁੱਪ ਬਣਵਾਏ ਨੇ। ਹਰੇਕ ਜ਼ਿਲ੍ਹੇ ਦੇ ਵਿੱਚ ਬਈ ਜੇ ਤੁਹਾਡੇ ਨਾਲ ਕੋਈ 10-15 ਬੰਦੇ ਜੁੜੇ ਹੋਏ ਨੇ ਤਾਂ ਆਪਦਾ ਗਰੁੱਪ ਬਣਾ ਲਓ, ਤੇ ਉਹਦੇ ਵਿੱਚੋਂ ਬਈ ਆਪਦਾ ਆਪਦਾ ਪ੍ਰਧਾਨ, ਜਿਵੇਂ ਖਜ਼ਾਨਚੀ ਜਾਂ ਸਕੱਤਰ ਚੁਣ ਕੇ ਤਿੰਨ ਕੁ ਬੰਦੇ ਚੁਣ ਲਿਓ, ਤੇ ਉਹ ਆਪਣਾ ਅਲੱਗ ਤੋਂ ਗਰੁੱਪ ਬਣਾ ਕੇ ਇੱਕ ਬਈ ਆਪਾਂ ਕੁਲਦੀਪ ਵੀਰ ਦਾ ਗਰੁੱਪ ਹੈ, ਉਹ ਤੁਹਾਨੂੰ ਜੁਆਇਨ ਕਰਾ ਦਾਂਗੇ। ਮੈਂ ਵੀਡੀਓ ਦੇ ਵਿੱਚ ਡਿਸਕ੍ਰਿਪਸ਼ਨ ਦੇ ਵਿੱਚ ਉਹਦਾ ਲਿੰਕ ਵੀ ਦੇ ਦੂੰਗਾ।
ਆਪਣਾ ਨੰਬਰ, ਲਿਸਟ ਵਾਲਾ ਨੰਬਰ ਭੇਜ ਦੇ ਨਾਲ ਸਾਰੇ,
ਉਹਦੇ ਵਿੱਚ ਬਈ ਕੁਲਦੀਪ ਵੀਰ ਨੂੰ ਸਾਰੇ ਆਪਣੇ ਸ਼ੇਅਰ ਕਰ ਦਿਓ ਵੀ ਅਸੀਂ ਭਾਈ ਆਹ ਗਰੁੱਪ ਬਣਾਇਆ ਤੇ ਇਹਦਾ ਵੀ ਆਹ ਬੰਦਾ ਅਸੀਂ ਆਪਦਾ ਮੋਢੀ ਚੁਣਿਆ ਹਨਾ।
ਐਡਮਿਟ ਕਾਰਡ ਵੀ
ਆਪਦੇ ਆਪਦੇ ਜ਼ਿਲ੍ਹਿਆਂ ਦੇ ਵਿੱਚ ਇੱਕ ਇੱਕ ਬੰਦਾ ਮੋਢੀ ਚੁਣ ਲਿਓ, ਤੇ ਉਹਦੇ ਨਾਲ ਬਈ ਥੋੜਾ ਜਿਹਾ ਸੂਬਾ ਪ੍ਰਧਾਨ ਚੁਣਨ ਦੇ ਵਿੱਚ ਵੀ ਆਪਾਂ ਨੂੰ ਸੌਖਾ ਹੋ ਜਾਊਗਾ।
ਜਿਹੜਾ ਮੈਸੇਜ ਕਰੂਗਾ।
ਤੇ ਬਾਕੀ ਸਾਰੀਆਂ ਗੱਲਾਂ ਕੁਲਦੀਪ ਵੀਰ ਨੇ ਜੋ ਵੀ ਅੱਜ ਅੰਦਰ ਹੋਈਆਂ ਉਹ ਤੁਹਾਨੂੰ ਦੱਸ ਹੀ ਦਿੱਤੀਆਂ। ਤੇ ਇੰਨੇ ਨਾਲ ਹੀ ਬਈ ਆਪਾਂ ਅੱਜ ਦਾ ਜਿਹੜਾ ਇਹ ਆਪਣਾ live ਹੈ ਉਹਨੂੰ ਕਰਦੇ ਹਾਂ ਐਂਡ। ਧੰਨਵਾਦ ਬਈ।